ਚੱਲ।
ਹਾਂਜੀ ਬਾਈ ਜੀ, ਇੱਕ ਆਪਣਾ ਕੋਟਲੀ ਦੇਵਨ ਤੋਂ ਇੱਕ ਲੋੜਵੰਦ ਪਰਿਵਾਰ ਆ। ਆਪਣੇ ਇਧਰੋਂ ਵਿਹੜੇ ਚੋਂ ਤਾਈ ਕੀਤੋ ਨੂੰ ਤਾਂ ਸਾਰਾ ਪਿੰਡ ਜਾਣਦਾ ਹੀ ਹੈ। ਇਹਨਾਂ ਦਾ ਦੋਹਤਾ ਰਾਮ ਸਿੰਘ, ਤੇ ਬਾਈ ਜੀ ਉਹ ਇੱਕ ਗੰਭੀਰ ਬਿਮਾਰੀ ਨਾਲ ਵਿਚਾਰਾ ਉਲਝ ਰਿਹਾ ਤੇ ਬਠਿੰਡੇ ਦਾਖਲ ਆ ਤੇ ਪਰਿਵਾਰ ਨੂੰ ਫੁੱਲ ਸਹਾਇਤਾ ਦੀ ਲੋੜ ਆ। ਉਹਦਾ ਡੈਡੀ ਵੀ ਬਿਮਾਰ ਪਿਆ, ਇੱਕੋ ਹੀ ਬੰਦਾ ਵਿਚਾਰਾ ਉਹ ਕਮਾਈ ਦਾ ਹੈਗਾ ਕਮਾਉਣ ਵਾਸਤੇ। ਹਾਂ, 2 ਸਾਲ ਉਹਨੂੰ ਹੋ ਗਏ ਮੰਜੇ ਤੇ ਪਏ ਨੂੰ। ਬਾਕੀ ਉਹਨਾਂ ਨਾਲ, ਪਰਿਵਾਰ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਵੀ ਕੀ ਸਿਸਟਮ ਆ, ਕੀ ਬਿਮਾਰੀ, ਕੀ ਦਿੱਕਤ ਆਈ ਆ, ਵੀ ਕਿੱਥੇ ਦਾਖਲ ਆ ਜਾਂ ਆਪਰੇਸ਼ਨ ਹੋਣਾ ਜਾਂ ਹੋ ਗਿਆ, ਵੀ ਮਾਇਆ ਦੀ ਲੋੜ ਆ ਇਹਨਾਂ ਨੂੰ, ਪਰਿਵਾਰ ਨੂੰ ਬਹੁਤ ਜ਼ਿਆਦਾ ਤੋਂ ਜ਼ਿਆਦਾ।
ਬੋਲ ਕੁੜੀਏ।
ਹੈਲੋ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਬੇਨਤੀ ਕਰਦੀ ਹਾਂ, ਮੇਰਾ
ਨਹੀਂ, ਨਹੀਂ, ਕਰੜਾ ਕਰ ਦੇ।
ਮੇਰੇ ਘਰ ਵਾਲਾ ਵੀ ਢਿੱਲਾ, ਵੱਧ ਤੋਂ ਵੱਧ ਸਹਾਇਤਾ ਕਰੋ। ਤਿੰਨ ਮੇਰੇ ਬੇਟੀਆਂ, ਉਹਨੂੰ ਮੰਜੇ ਤੇ ਠਾਓ ਵੀਰ ਜੀ, ਸਾਰਿਆਂ ਨੂੰ ਮੈਂ ਬੇਨਤੀ ਕਰਦੀ ਆ। ਭੈਣ ਭਰਾਵਾਂ ਨੂੰ, ਮੇਰਾ ਡੈਡੀ ਵੀ ਮੰਜੇ ਤੇ ਪਿਆ।
ਬੋਲੀ ਚੱਲ ਹੁਣ।
ਫੁੱਲ ਤੋਂ ਫੁੱਲ ਸਹਾਇਤਾ ਕਰੋ ਸਾਡੀ, ਮੇਰੇ ਪਤੀ ਨੂੰ ਮੰਜੇ ਤੋਂ ਉਠਾਓ। ਤਿੰਨ ਮੇਰੇ ਬੱਚੇ, ਮੈਂ ਕਿੱਧਰ ਜਾਊਂਗੀ, ਕਿਉਂ ਨਹੀਂ ਮੈਂ ਜਾਊਂਗੀ।
ਬਾਈ ਇੱਕ ਚਲੋ ਉਹ ਤਾਂ ਰੱਬ ਦੀ ਦੇਣ ਹੁੰਦੀ ਹੈ, ਬੇਟੀਆਂ ਹੀ ਬੇਟੀਆਂ ਵਿਚਾਰੇ ਦੇ। ਤੇ ਬਾਈ ਜੀ, ਤੁਸੀਂ ਵੱਧ ਤੋਂ ਵੱਧ ਪਿੰਡ ਵਾਲਿਆਂ ਨੇ ਇਹਦੀ ਸਹਾਇਤਾ ਕਰਨੀ ਹੈ। ਜੋ ਵੀ ਗੂਗਲ ਪੇ ਕਰ ਸਕਦਾ, ਗੂਗਲ ਪੇ ਨੰਬਰ ਦੇਵਾਂਗੇ ਬਾਈ ਜੀ। ਜੋ ਘਰੇ ਪਹੁੰਚਾ ਸਕਦਾ, ਕੈਸ਼ ਪਹੁੰਚਾ ਸਕਦਾ, ਕੈਸ਼ ਪਹੁੰਚਾਓ ਬਾਈ। ਜ਼ਰੂਰ ਮਦਦ ਕਰੋ ਇਹਨਾਂ ਦੀ। ਤੇ ਹਜੇ ਇਸ ਟਾਈਮ ਸੀਰੀਅਸ ਕੰਡੀਸ਼ਨ 'ਚ ਆ ਫੁੱਲ ਰਾਮ ਸਿੰਘ। ਤੇ ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਜਲਦ ਤੋਂ ਜਲਦ ਠੀਕ ਹੋ ਜੇ। ਤੇ ਪਿੰਡ ਵਾਲੇ ਵੀ ਸਾਰੇ ਅਰਦਾਸ ਕਰੋ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ।